ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਡੇਰਾ ਮੁਖੀ Ram Rahim ਨੂੰ ਇੱਕ ਵਾਰ ਫੇਰ ਪੈਰੋਲ ਮਿਲੀ ਹੈ। ਡੇਰਾ ਮੁਖੀ Ram Rahim ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਤੇ ਯੂਪੀ ਦੇ ਬਾਗਪਤ Ashram ਦੇ ਵਿੱਚ ਰਹਿਣਗੇ। ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਖਾਸ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮੁੱਦਾ ਚੁੱਕਿਆ ਸੀਗਾ ਕਿ Ram Rahim ਨੂੰ ਲਗਾਤਾਰ ਪੈਰੋਲ ਕਿਉਂ? ਤੇ ਦੱਸ ਦਈਏ ਕਿ ਜਦੋਂ ਦੀ ਡੇਰਾ ਮੁਖੀ Ram Rahim ਨੂੰ ਸਜ਼ਾ ਹੋਈ ਹੈ, ਉਸ ਤੋਂ ਬਾਅਦ ਘੱਟੋ ਘੱਟ 10 ਵਾਰ ਉਹ ਪੈਰੋਲ ਦੇ ਉੱਤੇ ਬਾਹਰ ਆ ਚੁੱਕੇ ਨੇ। ਇੱਕ ਦਿਨ ਦੀ ਪੈਰੋਲ ਤੋਂ ਲੈ ਕੇ 60 ਦਿਨ ਦੀ ਪੈਰੋਲ ਤੱਕ ਉਹਨਾਂ ਨੂੰ ਮਿਲ ਚੁੱਕੀ ਹੈ ਤੇ ਹੁਣ ਵੀ 21 ਦਿਨ ਉਹ ਜੇਲ੍ਹ ਤੋਂ ਬਾਹਰ ਰਹਿਣਗੇ, ਬਾਗਪਤ Ashram ਦੇ ਵਿੱਚ ਰਹਿਣਗੇ। ਸ਼ਰਤਾਂ ਦੇ ਤਹਿਤ ਇਹ ਪੈਰੋਲ ਦਿੱਤੀ ਜਾਂਦੀ ਹੈ ਕਿਉਂਕਿ Ashram ਤੋਂ ਬਾਹਰ ਆਉਣ ਜਾਣ ਦੇ ਉੱਤੇ ਪਾਬੰਦੀ ਹੁੰਦੀ ਹੈ। ਉੱਥੋਂ ਉਹ ਆਪਣੇ ਪ੍ਰਵਚਨ ਕਰਦੇ ਨੇ, ਕਈ ਤਰ੍ਹਾਂ ਦੇ ਸੰਦੇਸ਼ ਜਾਰੀ ਕਰਦੇ ਨੇ। ਤਾਂ ਕੁੱਲ ਮਿਲਾ ਕੇ ਇੱਕ ਵਾਰ ਫਿਰ ਡੇਰਾ ਮੁਖੀ Ram Rahim ਨੂੰ ਰਾਹਤ ਮਿਲੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪਟੀਸ਼ਨ ਪਾਈ ਸੀ ਪੰਜਾਬ ਤੇ ਹਰਿਆਣਾ High Court ਦੇ ਵਿੱਚ ਕਿ ਡੇਰਾ ਮੁਖੀ Ram Rahim ਨੂੰ ਲਗਾਤਾਰ ਪੈਰੋਲ ਕਿਉਂ ਮਿਲਦੀ ਹੈ, ਤੇ ਆਖਰਕਾਰ ਉਹਦੇ ਉੱਤੇ ਜਦੋਂ ਫੈਸਲਾ ਆਉਂਦਾ ਹੈ, ਲੰਮਾ ਸਮਾਂ ਸੁਣਵਾਈਆਂ ਚੱਲਦੀਆਂ ਨੇ, ਤਾਂ ਉਹਦੇ ਵਿੱਚ ਵੀ High Court ਹਰਿਆਣਾ ਸਰਕਾਰ ਨੂੰ ਸਾਰੇ ਅਧਿਕਾਰ ਦੇ ਦਿੰਦਾ ਹੈ ਕਿ ਜੋ ਵੀ ਤੈਅ ਕਰਨਾ ਹੈ ਉਹ ਹਰਿਆਣਾ ਸਰਕਾਰ ਤੈਅ ਕਰੇਗੀ। ਤੇ 2 ਦਿਨ ਬਾਅਦ ਹੀ ਡੇਰਾ ਮੁਖੀ Ram Rahim ਨੂੰ 21 ਦਿਨਾਂ ਦੀ ਪੈਰੋਲ ਮਿਲ ਜਾਂਦੀ ਹੈ। ਪਹਿਲਾਂ ਪੈਰੋਲ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀਗੀ। ਪੰਜਾਬ ਹਰਿਆਣਾ High Court ਨੇ ਕਿਹਾ ਸੀਗਾ ਕਿ ਹਰਿਆਣਾ ਸਰਕਾਰ ਕੋਈ ਵੀ ਪੈਰੋਲ ਦੇ ਉੱਤੇ ਫੈਸਲਾ ਲੈਣ ਤੋਂ ਪਹਿਲਾਂ ਸਾਡੇ ਨਾਲ ਸੰਪਰਕ ਕਰੇ, ਪਰ ਹੁਣ ਮਾਮਲਾ ਹੋਰ ਦਾ ਹੋਰ ਹੁੰਦਾ ਨਜ਼ਰ ਆ ਰਿਹਾ ਹੈ ਕਿਉਂਕਿ ਇੱਕ ਪਾਸੇ ਚੋਣਾਂ ਵੀ ਨੇ ਵਿਧਾਨ ਸਭਾ ਦੀਆਂ ਹਰਿਆਣਾ ਦੇ ਵਿੱਚ, ਉਹ ਵੀ ਨਵੰਬਰ ਦੇ ਵਿੱਚ ਹੋਣੀਆਂ ਸੰਭਾਵਿਤ ਨੇ, ਤੇ ਉਸ ਤੋਂ ਪਹਿਲਾਂ ਇਹਦਾ ਸਿਆਸਤ ਦੇ ਨਾਲ ਵੀ ਜੋੜਿਆ ਜਾ ਰਿਹਾ ਰੁਖ ਕਿ ਡੇਰਾ ਮੁਖੀ Ram Rahim ਨੂੰ ਇਸੇ ਕਰਕੇ ਹੀ ਇਹ ਪੈਰੋਲ ਦਿੱਤੀ ਗਈ ਹੈ। ਤੇ ਡੇਰਾ ਮੁਖੀ Ram Rahim ਫਿਲਹਾਲ 21 ਦਿਨ ਹੁਣ ਪੈਰੋਲ ਦੇ ਉੱਤੇ ਰਹਿਣਗੇ, ਫਰਲੋ ਦੇ ਉੱਤੇ ਰਹਿਣਗੇ ਤੇ ਬਾਗਪਤ Ashram ਹੈ ਜੀ, ਉੱਥੇ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਦੋ ਮਾਮਲਿਆਂ ਦੇ ਵਿੱਚ ਡੇਰਾ ਮੁਖੀ Ram Rahim ਨੂੰ ਸਜ਼ਾ ਹੋਈ ਹੈ ਤੇ ਇਹਨਾਂ ਮਾਮਲਿਆਂ ਦੇ ਵਿੱਚ ਉਹ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ। ਇੱਕ ਦਿਨ ਦੀ ਪੈਰੋਲ ਤੋਂ ਲੈ ਕੇ 60 ਦਿਨ ਤੱਕ ਦੀ ਪੈਰੋਲ ਦੇ ਉੱਤੇ ਲਗਾਤਾਰ ਉਹ ਬਾਹਰ ਆ ਚੁੱਕੇ ਨੇ। 40 ਦਿਨਾਂ ਦੀ ਪੈਰੋਲ ਵੀ ਮਿਲੀ ਆ, 30 ਦਿਨਾਂ ਦੀ ਪੈਰੋਲ ਵੀ ਮਿਲੀ ਆ, 21 ਦਿਨਾਂ ਦੀ ਪੈਰੋਲ ਵੀ ਉਹਨਾਂ ਨੂੰ ਪਹਿਲਾਂ ਮਿਲ ਚੁੱਕੀ ਹੈ ਤੇ ਹੁਣ ਇੱਕ ਵਾਰ ਫਿਰ 21 ਦਿਨਾਂ ਦੀ ਪੈਰੋਲ ਦੇ ਉੱਤੇ ਡੇਰਾ ਮੁਖੀ Ram Rahim ਸੁਨਾਰੀਆ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ। ਇਸ ਮਾਮਲੇ ਦੀ ਜਿਵੇਂ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।